ਸਾਰੇ ਰੋਪੜ ਸ਼ਹਿਰ ਵਾਸੀਆਂ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ। ਅਸ਼ੋਕਾ ਲੋਟਰੀ ਦੀ ਟੀਮ ਵੱਲੋਂ ਬਹੁਤ-ਬਹੁਤ ਵਧਾਈਆਂ। ਅੱਜ ਫਿਰ ਸਾਡੇ ਕੋਲੋਂ ਇੱਕ ਜਿਹੜਾ ਫਸਟ ਪ੍ਰਾਈਜ਼ ਆ 25 ਲੱਖ ਰੁਪਏ ਦਾ ਗੋਲਡਨ Lottery ਜਿਹੜੀ ਮੰਥਲੀ Lottery ਸੀ, 1000 ਰੁਪਏ ਦੀ ਟਿਕਟ ਸੀ, ਉਹਦੇ ਵਿੱਚੋਂ ਸਾਡੇ ਕੋਲ 25 ਲੱਖ ਰੁਪਏ ਦਾ ਇਨਾਮ ਨਿਕਲਿਆ। ਟਿਕਟ ਦਾ ਨੰਬਰ ਜਿਹੜਾ ਸੀਗਾ 719274, ਅਸ਼ੋਕਾ ਲੋਟਰੀ ਰੋਪੜ ਆ। ਦੇਖੋ, ਪ੍ਰੂਫ ਦੇ ਤੌਰ ਦੇ ਉੱਪਰ ਤੁਹਾਨੂੰ ਸਰਟੀਫਿਕੇਟ ਦਿਖਾ ਰਹੇ ਆ। ਟਿਕਟ ਦਾ ਨੰਬਰ 719274, 25 ਲੱਖ ਰੁਪਏ ਦਾ ਫਸਟ ਪ੍ਰਾਈਜ਼ ਇੱਕ ਵਿਜੇਤਾ ਨੇ ਜਿੱਤਿਆ। ਬਹੁਤ ਹੀ ਖੁਸ਼ ਨੁਮਾ ਸਮਾਂ ਹੈ ਸਾਡੇ ਲਈ। ਅਸ਼ੋਕਾ ਲੋਟਰੀ ਨੇ ਇੱਕ ਹੋਰ ਲੱਖਪਤੀ ਜਾਂਦੇ ਜਾਂਦੇ ਸਾਲ ਬਣਾਤਾ। ਨਵੇਂ ਸਾਲ ਦੀ ਸ਼ੁਰੂਆਤ ਹੈ ਜਿਹੜੀ ਬਹੁਤ ਵਧੀਆ ਹੋ ਗਈ ਹੈ। ਅਸੀਂ ਪਰਮਾਤਮਾ ਨੂੰ ਅਰਦਾਸ ਕਰਾਂਗੇ, ਅੱਗੋਂ ਵੀ ਸਾਡੇ ਕੋਲ ਇਦਾਂ ਦੇ ਜਿਹੜੇ ਇਨਾਮ ਵੱਡੇ ਵੱਡੇ ਲੱਗਦੇ ਰਹਿਣ। ਰੋਪੜ ਜ਼ਿਲ੍ਹੇ ਦੀ ਸਭ ਤੋਂ ਮੇਨ ਦੁਕਾਨ ਸਰਕਾਰੀ ਆਊਟਲੈਟ ਬਣ ਚੁੱਕਿਆ। ਨੰਬਰ 1 ਤੇ ਸਾਡੀ ਜੋ ਸੇਲ ਹੈਗੀ ਹੈ, ਉਹ ਜਿਹਦੇ ਨਾਲ ਕਸਟਮਰ ਦੇ ਇਨਾਮ ਜਿੱਤਣ ਦੇ ਸ਼ਤ ਪ੍ਰਤੀਸ਼ਤ ਚਾਂਸ ਹੋ ਜਾਂਦੇ ਆ। ਉਸ ਟਾਈਮ ਅਸ਼ੋਕਾ ਲੋਟਰੀ ਨੂੰ ਲੋਕਾਂ ਦਾ ਜਿਹੜਾ ਪਿਆਰ ਹੈ, ਮੈਂ ਉਹਨਾਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਔਰ ਵਿਜੇਤਾ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ। ਅੱਜ ਨਵੇਂ ਸਾਲ ਦੀ ਉਹ ਆਪਣੇ ਪਰਿਵਾਰ ਨਾਲ ਖੁਸ਼ੀਆਂ ਮਨਾ ਰਹੇ ਆ, 25 ਲੱਖ ਰੁਪਏ ਜਿੱਤ ਗਏ।